ਬੀਤੀ ਰਾਤ ਪਟਿਆਲਾ ਦੇ ਮਾਲਵਾ ਕਲੋਨੀ ਦੇ ਵਿੱਚ ਇੱਕ ਘਰ ਦੇ ਵਿੱਚ ਹੋਈ ਚੋਰੀ, ਪੰਦਰਾਂ ਲੱਖ ਰੁਪਏ ਦੇ ਗਹਿਣੇ ਤੇ ਪੰਜ ਲੱਖ ਦੀ ਨਗਦੀ ਲੈ ਚੋਰ ਹੋਏ ਰਫੂ ਚੱਕਰ।
ਸਾਰਾ ਬਸ ਉਹ ਕਬਰਡ ਖੁੱਲੀ ਵੀ ਆ, ਜਿੰਨਾ ਜਿੱਥੇ ਮੇਰੇ ਛੋਟੀ ਬੇਟੀ ਦੇ ਪੈਸੇ ਹੁੰਦੇ ਆ, ਉਹ ਵਧੀਆ ਤੋਂ ਵਧੀਆ ਪਰਸ ਪਿਆ, ਕੁਛ ਨਹੀਂ ਕੀਤਾ ਉਹਨਾਂ ਨੇ, ਸਿਰਫ ਪੈਸੇ ਹੀ ਲਿੱਤੇ।
ਹੂੰ ਹੂੰ ਜਿਵੇਂ ਦੱਸਿਆ ਜਾ ਰਿਹਾ ਬੇਟੀ ਦਾ ਹੁਣੀ ਵਿਆਹ ਸੀ, ਉਹਦੇ ਲਈ ਗਹਿਣੇ ਰੱਖੇ ਗਏ ਸੀ।
ਹਾਂ, ਉਹਦੀ ਵਿਸਾਖੀ ਸੀ, ਉਹਨਾਂ ਨੇ ਦੇਣਾ ਸੀਗਾ ਤੇ ਉਹ ਕਹਿੰਦੀ, ਮੰਮਾ ਤੁਸੀਂ ਆ ਜਾਓ, ਮੈਂ ਆਂਦੇ ਜਾਂਦੇ ਲੈਂਦੀ ਜਾਵਾਂਗੀ।
ਜੀ।
ਉਹਦੇ ਫਰੈਂਡਸ ਨੇ ਗਿਫਟ ਦਿੱਤੇ ਸੀ ਉਹਨੂੰ।
ਹੂੰ ਹੂੰ
ਤੇ ਆਏ ਆ।
ਹੂੰ ਮਤਲਬ ਕਿਸੇ ਤੇ ਕੋਈ ਸ਼ੱਕ ਸ਼ੁਕ ਹੈ ਜੀ, ਕੋਈ ਹੋਰ ਜਿੱਤੇ ਸ਼ੱਕ ਹੋ ਸਕੇ?
ਦੇਖਣਾ, ਮੈਂ ਇਹੋ ਜਿਹੀ ਲੇਡੀ ਹਾਂ, ਮੈਂ ਸਭ ਤੋਂ ਵਿਸ਼ਵਾਸ ਕਰਦੀ।
ਜੀ।
ਕਿਸੇ ਨੇ ਕੀਤਾ ਹੀ ਨਹੀਂ ਕਦੀ ਮੈਂ।
ਹੂੰ ਹੂੰ।
ਤਾਂ ਇੱਕ ਰੱਬ ਤੇ ਭਰੋਸਾ ਸੀਗਾ ਵੀ ਠੀਕ ਹੈ।
ਉਹਨਾਂ ਭਾਜੀ, ਕਿੱਥੇ ਆਪਣਾ ਘਰ ਹੈ ਤੇ ਕੀ ਵਾਰਦਾਤ ਹੋਈ ਹੈ ਰਾਤ ਨੂੰ?
ਬੇਨਤੀ ਹੈ ਕਿ ਅਸੀਂ ਬਾਰਾਂ ਤਰੀਕ ਨੂੰ ਸਵੇਰੇ ਸਾਢੇ ਛੇ ਵਜੇ ਪਟਿਆਲਾ ਤੋਂ ਰਵਾਲਸਰ ਸਾਹਿਬ, ਵਿਸਾਖੀ ਦਾ ਤਿਉਹਾਰ ਜਿਹੜਾ ਹੈ, ਉਹ ਰਵਾਲਸਰ ਸਾਹਿਬ ਹਿਮਾਚਲ 'ਚ ਬਹੁਤ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਗੁਰਦੁਆਰਾ ਸਾਹਿਬ ਹੈ ਤੇ ਬੜੀ ਧੂਮਧਾਮ ਨਾਲ ਮਨਾਉਂਦੇ ਨੇ। ਮੈਂ ਤੇ ਮੇਰੇ ਫੈਮਿਲੀ ਜਿਹੜੀ ਹੈ, ਅਸੀਂ ਸਵੇਰੇ ਸਾਢੇ ਛੇ ਵਜੇ ਘਰੋਂ ਨਿਕਲ ਗਏ ਸੀ। ਹੇਮਬਾਗ ਦੇ ਵਿੱਚ ਕੋਠੀ ਹੈ, ਠੀਕ ਹੈ ਨਾ ਜੀ?
ਜੀ।
ਉੱਥੋਂ ਅਸੀਂ ਨਿਕਲ ਕੇ ਤਾਂ ਬਾਰਾਂ ਤਰੀਕ ਅਸੀਂ ਰਹੇ, ਤੇਰਾਂ ਤਰੀਕ ਰਾਤ ਨੂੰ ਅਸੀਂ ਸਾਢੇ ਗਿਆਰਾਂ ਵਜੇ ਪਟਿਆਲੇ ਪਹੁੰਚੇ। ਜਦੋਂ ਪਟਿਆਲੇ ਪਹੁੰਚੇ ਤਾਂ ਕਾਰ ਅੰਦਰ ਲਾਈ ਤਾਂ ਮੇਰੇ ਮਿਸਿਜ ਨੇ ਦੇਖਿਆ ਵੀ ਅੰਦਰ ਦਾ ਜਿਹੜਾ ਦਰਵਾਜ਼ਾ ਹੈ ਉਹ ਟੁੱਟਿਆ ਹੋਇਆ ਤੇ ਲਾਈਟ ਚੱਲ ਰਹੀ ਹੈ। ਜਦੋਂ ਉਹਨਾਂ ਨੇ ਅੰਦਰ ਜਾ ਕੇ ਦੇਖਿਆ ਕਿ ਉਹਨੇ ਸਭ ਤੋਂ ਪਹਿਲਾਂ ਆਪਦੇ ਬੈੱਡਰੂਮ 'ਚ ਹੀ ਵੜੀ ਮੇਰੀ ਮਿਸਿਜ, ਤਾਂ ਲੋਕਰ ਵਗੈਰਾ ਸਾਰੇ ਤੋੜੇ ਪਏ ਸੀ, ਉਹਦੇ 'ਚ ਕੈਸ਼ ਔਰ ਸੋਨਾ, ਤੇ ਮੇਰੀ ਬੇਟੀ ਦੇ ਕਮਰੇ ਦੇ ਵਿੱਚ ਕੈਸ਼ ਸੀਗਾ ਮੇਰੀ ਬੇਟੀ ਦਾ ਪਿਆ ਕੁਛ, ਛੋਟੀ ਬੇਟੀ ਦਾ, ਉਹ ਵੀ ਨਾਲ ਲੈ ਗਏ। ਤੇ ਉਹਨਾਂ ਨੇ ਜਿਹੜਾ ਸਾਡਾ ਕੈਮਰੇ ਹੈ ਉਹ ਸਾਰਾ ਪੱਟ ਪੁੱਟ ਕੇ ਸਾਰਾ ਸਮਾਨ ਨਾਲ ਟੀ ਵੀ ਉਹ ਵੀ ਲੈ ਗਏ ਨਾਲ।
ਕਿੰਨੇ ਕੁ ਦੇ ਗਹਿਣੇ ਹੋਣੇ?
ਗਹਿਣੇ ਭਾਜੀ ਸੋਲਾਂ ਸਤਾਰਾਂ ਲੱਖ ਦੇ ਗਹਿਣੇ ਆ, ਪੰਦਰਾਂ ਸੋਲਾਂ ਲੱਖ ਦੇ, ਪੰਜ ਲੱਖ ਰੁਪਇਆ ਕੈਸ਼। ਅਜੇ ਮਤਲਬ ਉਹ ਜਦੋਂ ਰਾਤ ਸਾਨੂੰ ਗਿਆਰਾਂ ਸਾਢੇ ਗਿਆਰਾਂ ਅਸੀਂ ਆਏ ਹਾਂ, ਅਸੀਂ ਇਨਫੋਰਮੇਸ਼ਨ ਪੁਲਿਸ ਨੂੰ ਦੇ ਦਿੱਤੀ ਸੀ। ਪੁਲਿਸ ਨੇ ਆ ਕੇ ਰਾਤ ਢਾਈ ਵਜੇ ਤੱਕ ਉਹ ਮਨਾ ਕਰਕੇ ਵੀ ਤੁਸੀਂ ਅੰਦਰ ਨਹੀਂ ਵੜਨਾ, ਠੀਕ ਹੈ ਨਾ। ਹੁਣ ਸਵੇਰ ਦੀ ਸੱਤ ਵਜੇ ਪੁਲਿਸ ਜਿਹੜੀ ਹੈ ਉਹ ਪਟਿਆਲਾ ਪੁਲਿਸ ਲੱਗੀ ਵੀ ਹੈ। ਬੜੇ ਵਧੀਆ ਢੰਗ ਨਾਲ ਪੁਲਿਸ ਜਿਹੜੀ ਹੈ ਉਹ ਸਾਰੇ ਕੈਮਰੇ ਗਲੀ ਦੇ, ਮੁਹੱਲੇ ਦੇ, ਕੋ- ਕਲੋਨੀ ਦੇ ਸਾਰੇ ਚੈੱਕ ਕਰ ਰਹੇ ਆ। ਸਵੇਰ ਦੀ ਸੱਤ ਵਜੇ ਜਿਹੜੀ ਪੁਲਿਸ ਹੈ।
ਕਿਹੜਾ ਥਾਣਾ ਪੈਂਦਾ ਸਰ ਆਪਾਂ ਨੂੰ?
ਸਾਨੂੰ ਅਫਸਰ ਕਲੋਨੀ ਚੋਂ।
ਅੱਛਾ, ਸੀਆਈਏ ਸਟਾਫ ਦੀ ਵੀ ਪੁਲਿਸ ਆਈ ਸੀ?
ਸੀ ਏ ਸਟਾਫ ਦੀ ਪਈ ਹੈ ਤੇ ਪਲੱਸ ਆਪਣੇ ਅਫਸਰ ਕਲੋਨੀ ਇੰਚਾ- ਇੰਚਾਰਜ ਜਿਹੜੇ ਹੈ ਉਹ ਇੰਦਰਜੀਤ ਸਿੰਘ ਸਵੇਰੇ ਸੱਤ ਵਜੇ ਆ ਗਏ ਸੀ, ਤਾਂ ਨਾਲ ਉਹਨਾਂ ਦੀ ਅਫਸਰ ਕਲੋਨੀ ਦੀ ਟੀਮ ਜਿਹੜੀ ਹੈ ਉਹ ਵੀ ਆ ਗਈ ਸੀ। ਹਾਂ, ਬੜੇ ਵਧੀਆ ਢੰਗ ਨਾਲ ਅਫਸਰ ਕਲੋਨੀ ਦੀ ਟੀਮ ਹੈ ਨੀ।
ਕਿਸੇ ਤੇ ਕੋਈ ਸ਼ੱਕ?
ਸ਼ੱਕ ਤਾਂ ਹੁਣ ਭਾਜੀ ਉਹ ਕਰ ਰਹੇ ਨੇ ਜੀ, ਉਸ ਨੂੰ ਕੈਮਰੇ ਕੂਮਰੇ ਚੈੱਕ ਕਰ ਰਹੇ ਨੇ। ਸ਼ੱਕ ਤਾਂ ਮਹਾਰਾਜ ਆਪਾਂ ਨੇ ਕੀ ਕਿਸ ਤੇ ਕਰਨਾ, ਉਹ ਤਾਂ ਜਿਹੜੀ ਚੀਜ਼ ਉਹਨਾਂ ਨੇ ਕੈਮਰੇ ਚੈੱਕ ਕਰ ਰਹੇ ਆ ਕਲੋਨੀ ਦੇ।
ਜਿਵੇਂ ਦੱਸਿਆ ਜਾ ਰਿਹਾ ਕਿ ਉਹਨਾਂ ਭਾਜੀ ਵੀ ਬੇਟੀ ਨੂੰ ਦੇਣ ਦੇ ਲਈ ਗਹਿਣੇ ਰੱਖੇ ਗਏ ਸੀ ਵਿਸਾਖੀ ਵਾਲੇ ਦਿਨ।
ਤੇ ਉਹ ਬੇਟੀ ਨੂੰ ਦੇਣ ਲਈ ਕਿੰਨੇ ਕੁ ਗਹਿਣੇ ਸੀਗੇ?
ਭਾਜੀ, ਮੇਰੀ ਬੇਟੀ ਹੁਣੇ ਪਿੱਛੇ ਛੇ ਕੁ ਮਹੀਨੇ ਹੋਏ ਵਿਆਹੀ ਹੈ ਤੇ ਵਿਸਾਖੀ ਦੇ ਤਿਉਹਾਰ ਕਰਕੇ ਉਹ ਉਹਨੂੰ ਗਹਿਣੇ ਦੇਣੇ ਸੀਗੇ ਤੇ ਥੋੜ੍ਹੇ ਜਿਹੇ ਗਹਿਣੇ ਉਹਨਾਂ ਦੇ ਸੀ, ਥੋੜ੍ਹੇ ਜਿਹੇ ਮੇਰੇ ਮਿਸਿਸ ਦੇ ਸੀ, ਜਿਹੜੇ ਉਹਨੂੰ ਵਿਸਾਖੀ ਦੇ ਦੇਣੇ ਸੀ।
ਹੂੰ।